ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਆਪਣਾ ਫਿਰ ਤੋਂ ਸਵਾਗਤ ਹੈ ਤੁਹਾਡੇ ਅੱਜ ਦੀ ਇਸ ਰੀਲ ਦੇ ਵਿੱਚ, ਸਵੇਰ ਦੀ ਸੈਰ ਤੇ ਕਸਰਤ। ਯਾਨੀ ਕਿ ਸਵੇਰ ਦੀ ਸੈਰ ਆਏ ਵੀ ਆਪਾਂ ਸੁਬਾਹ ਅੱਜ ਸੈਰ ਕਰਨ ਗਏ ਸੀਗੇ ਤੇ ਸੈਰ ਕਰਦੇ ਕਰਦੇ ਰਸਤੇ ਦੇ ਵਿੱਚ ਉਹ ਜਿਹੜੀ ਪਹਿਲਾਂ ਵੀਡੀਓ ਬਣਾਈਆਂ ਸੀਗੀਆਂ, ਉਹ ਤਾਂ ਆਪਾਂ ਬੋਲ ਕੇ ਬਣਾਈਆਂ ਸੀਗੀਆਂ, ਉਹਦੇ ਵਿੱਚ ਥੋੜ੍ਹੀ ਜਿਹੀ ਫਰਕ ਪੈ ਗਿਆ, ਇਸ ਕਰਕੇ ਫਿਰ ਮੈਂ ਚਲੋ ਵੋਇਸ ਆਵਾਜ਼ ਜਿਹੜੀ ਦੂਰੀ ਤੋਂ ਰਿਕਾਰਡ ਕਰ ਦਾਂਗੇ, ਕੋਈ ਚੱਕਰ ਨਹੀਂ। ਹੋਰ ਫਿਰ ਦੱਸੋ ਸਾਰੇ ਕੀ ਹਾਲ ਚਾਲ, ਠੀਕ ਨੇ? ਸੈਰ ਕਰਦੇ ਕਰਦੇ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਇੱਧਰ ਆਪਣੇ ਦੋਸਤ ਦੇ ਕਿਸੇ ਰੂਮ 'ਚ ਅਤੇ ਉੱਥੇ ਜਾ ਕੇ ਪਹਿਲਾਂ ਆਪਾਂ ਐਕਸਰਸਾਈਜ਼ ਕਰੀ ਥੋੜ੍ਹਾ ਟਾਈਮ ਅਤੇ ਐਕਸਰਸਾਈਜ਼ ਕਰਦੇ ਆਏਂ ਆ ਸਿਹਤ ਦੇ ਨਾਲ ਨਾਲ ਵੀ ਸੈਰ ਆਪਾਂ ਤੁਰਨ ਤਾਂ ਜਾਂਦੇ ਜਾਂਦੇ, ਮੈਂ ਉਹਦੇ ਨਾਲ ਐਕਸਰਸਾਈਜ਼ ਕਰ ਲਿਆ ਕਰਕੇ ਨਾਲ ਥੋੜ੍ਹੀ ਚੰਗੀ ਆ। ਹਜੇ ਆਪਾਂ ਨੂੰ ਨੌਲੇਜ ਘੱਟ ਆ ਭਰਾਵੋ, ਬਸ ਜਿੰਨਾ ਹੋਈ ਜਾਂਦਾ ਉਨੀ ਠੀਕ ਆ। ਐਕਸਰਸਾਈਜ਼ ਕਰਨ ਤੋਂ ਬਾਅਦ ਫਿਰ ਆਪਾਂ ਲਾਏ ਡੰਡ, ਵੀਹ ਕੁ ਡੰਡ ਲਾਏ ਸੀ ਭਰਾਵੋ, ਹਜੇ ਤਾਂ ਪਹਿਲਾ ਦਿਨ ਸੀਗਾ ਅਤੇ ਹੁਣ ਡੰਡ ਲਾਏ। ਅੱਜ ਤੱਕ ਬਾਹਾਂ ਝਰਨ ਝਰਨ ਕਰਦੀਆਂ ਸੀਗੀਆਂ, ਮੈਂ ਦੇਖੀ ਜੋ ਕਰਾਂ ਅੱਜ ਲਾ ਕੇ ਦੇਖਦੇ ਇੱਕ ਬਹੁਤ ਟਾਈਮ ਹੋ ਗਿਆ। ਬਾਕੀ ਸਿਰ ਫਿਰ ਤੁਹਾਨੂੰ ਹਰ ਰੋਜ਼ ਦਿਖਾਈ ਚੱਲਿਆ ਕਰਾਂਗੇ ਜੋ ਜੋ ਐਕਸਰਸਾਈਜ਼ ਕਰਦੇ ਹਾਂ ਮੈਂ। ਅਤੇ ਆਪਾਂ ਆਪਾਂ ਹਾਲੇ ਡੰਡ ਲਾਉਣ ਤੋਂ ਬਾਅਦ ਭਰਾਵੋ, ਇਹ ਹਨੂੰਮਾਨ ਡੰਡ ਕਹਿ ਦਿੰਦੇ ਜਿਹਨੂੰ, ਸ਼ਾਇਦ ਹਨੂੰਮਾਨ ਡੰਡ ਹੀ ਕਹਿ ਦਿੰਦੇ ਆ। ਹਨੂੰਮਾਨ ਡੰਡ ਲਾਉਣ ਤੋਂ ਬਾਅਦ ਆਪਾਂ ਲਾਏ ਸੀਗੇ ਉੱਠਕ ਬੈਠਕ ਵਾਲੇ ਡੰਡ ਅਤੇ ਉੱਠਕ ਬੈਠਕ ਵਾਲੇ ਡੰਡ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਲਾਏ ਉੱਠਕ ਬੈਠਕ ਵਾਲੇ ਡੰਡ। ਉੱਠਕ ਬੈਠਕ ਵਾਲੇ ਡੰਡ ਲਾਉਣ ਤੋਂ ਬਾਅਦ ਜੀ ਆਪਾਂ ਤੁਰ ਪਏ ਸੀਗੇ ਘਰ ਵੱਲ। ਐਂ ਸੀਗਾ ਚਲੋ ਉੱਠਕ ਬੈਠਕ ਵਾਲੇ ਵੀ ਅੱਜ ਵੀਹ ਪੱਚੀ ਡੰਡ ਹੀ ਲਾਏ ਸੀਗੇ ਭਰਾਵੋ। ਵੀਹ ਪੱਚੀ ਡੰਡ ਲਾਉਣ ਤੋਂ ਬਾਅਦ ਫਿਰ ਆਪਾਂ ਘਰ ਵੱਲ ਤੁਰ ਪਏ ਸੀਗੇ। ਘਰ ਵੱਲ ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਆਪਾਂ ਨੂੰ ਇੱਕ ਬਜ਼ੁਰਗ ਮਿਲੇ। ਮੈਨੂੰ ਕਹਿੰਦਾ, ਕਿਉਂ ਜੀ, ਕਿਵੇਂ ਹੋ? ਮੈਂ ਕਿਹਾ ਠੀਕ ਆ ਸ਼ੇਰਾ, ਉਹ ਅੰਕਲ ਠੀਕ ਆ ਜੀ। ਮੈਨੂੰ ਕਹਿੰਦਾ, ਠੀਕ ਆ ਸ਼ੇਰਾ, ਤੂੰ ਦੱਸ? ਮੈਂ ਕਿਹਾ ਠੀਕ ਹੈ ਜੀ। ਅਤੇ ਘਰ ਵੱਲ ਆ ਗਏ। ਇਹ ਤੋਂ ਬਾਅਦ ਆਪਾਂ ਤੁਰ ਪਏ ਘਰ ਵੱਲ। ਓਕੇ ਬਾਈ, ਟਾਟਾ। ਅਤੇ ਆਪਣੀ ਵੀਡੀਓ ਭਰਾਵਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਬਹੁਤ ਤੁਹਾਡੇ ਸਾਥ ਦੀ ਜ਼ਰੂਰਤ ਹੈ ਮੈਨੂੰ ਹੁਣ, ਠੀਕ ਹੈ। ਅਤੇ ਜੇ ਕੋਈ ਵੀਡੀਓ 'ਚ ਕਮੀ ਪੇਸ਼ੀ ਹੁੰਦੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਆਪਾਂ ਉਹੋ ਜਿਹੀ ਕਮੀ ਪੇਸ਼ੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਆਪਣਾ ਫਿਰ ਤੋਂ ਸਵਾਗਤ ਹੈ ਤੁਹਾਡੇ ਅੱਜ ਦੀ ਇਸ ਰੀਲ ਦੇ ਵਿੱਚ, ਸਵੇਰ ਦੀ ਸੈਰ ਤੇ ਕਸਰਤ। ਯਾਨੀ ਕਿ ਸਵੇਰ ਦੀ ਸੈਰ ਆਏ ਵੀ ਆਪਾਂ ਸੁਬਾਹ ਅੱਜ ਸੈਰ ਕਰਨ ਗਏ ਸੀਗੇ ਅਤੇ ਸੈਰ ਕਰਦੇ ਕਰਦੇ ਰਸਤੇ ਦੇ ਵਿੱਚ ਉਹ ਜਿਹੜੀ ਪਹਿਲਾਂ ਵੀਡੀਓ ਬਣਾਈਆਂ ਸੀਗੀਆਂ, ਉਹ ਤਾਂ ਆਪਾਂ ਬੋਲ ਕੇ ਬਣਾਈਆਂ ਸੀਗੀਆਂ, ਉਹਦੇ ਵਿੱਚ ਥੋੜ੍ਹੀ ਜਿਹੀ ਫਰਕ ਪੈ ਗਿਆ, ਇਸ ਕਰਕੇ।